ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੇ ਨਵੇਂ ਵਲੌਗ ਦੇ ਵਿੱਚ। ਆਪਾਂ ਸ਼ੁਰੂਆਤ ਕਰਦੇ ਹਾਂ ਆਪਣੀ ਝੌਂਪੜੀ ਤੋਂ। ਉੱਪਰਲਾ ਜਿਹੜਾ ਸੀ ਪੋਰਸ਼ ਆਪਾਂ ਕੰਪਲੀਟ ਕਰਤਾ ਤੇ ਥੱਲੇ ਵਾਲਾ ਰਹਿ ਗਿਆ। ਇੱਕ ਸਾਈਡ ਤਕਰੀਬਨ ਇਹਦੀ ਵੀ ਕੰਪਲੀਟ ਆ ਤੇ ਬਾਕੀ ਤਾਂ ਚੜ੍ਹ ਕੇ ਵੀ ਦਿਖਾਉਂਦੇ ਤੁਹਾਨੂੰ। ਚੱਕੋ, ਦੇਖੋ ਜਰਾ, ਕਾਰਨਰ 'ਚ ਰਹਿ ਗਏ ਸਾਡੇ ਆ ਵੀ ਥੋੜੇ ਥੋੜੇ ਲਾਉਣ ਵਾਲੇ, ਇਹ ਲਾ ਕੇ ਤੇ ਬਸ। ਆਹ ਜਿਹੜੇ ਪੇਜ ਲੱਗੇ ਆ ਇਹਨਾਂ ਤੇ ਸਪਰੇਅ ਮਾਰ ਦਾਂਗੇ।
ਕਿਉਂ, ਇਹਨਾਂ ਨੂੰ ਕੀੜੀ ਪਈ ਆ?
ਕਰੋ ਕਿਹੜੀ ਮਾਰਨੀ? ਕਲੋਲੋ ਕਲੋਲੋ ਕਲੋ। ਥੱਲੇ ਵੀ ਦਿਖਾ ਦਿੰਨੇ ਬਈ।
ਲੋਕੀ ਸਪਰੇਆਂ ਤੋਂ ਦੂਰ ਭੱਜਦੇ ਆ।
ਆਪਾਂ ਇਹਨਾਂ ਕਾਹ ਚ ਕੱਢੀ ਸਪਰੇਅ? ਮੂੰਗਫਲੀ ਤੋਂ। ਜੇ ਅਸੀਂ ਕਹੋ ਪੁੱਛਣਾ ਪੁੱਛਣਾ ਹੋਵੇ ਬਈ ਕਿਵੇਂ ਲੱਗਦੀਆਂ, ਆਂਢੀਆਂ ਗੁਆਂਢੀਆਂ ਦੀ ਪੁੱਛਦੇ ਆ, ਆਂਢੀਆਂ ਗੁਆਂਢੀਆਂ ਨੂੰ ਪੁੱਛਦੇ ਨੇ ਨਾ ਆਪਾਂ, ਹਾਂ ਕਿਵੇਂ ਕਿਵੇਂ ਲੱਗਦਾ।
ਹੈ। ਆਹੋ, ਆਏ ਪੁੱਛ ਕੇ ਹਾਂ ਕਿਵੇਂ ਲੱਗਦਾ, ਉਹ ਕਹਿੰਦਾ ਠੀਕ ਆ।
ਉਹ ਦੂਰੋਂ ਫਿਰ ਛੇਤੀ ਦਿਖਦਾ ਨਾ, ਦੂਰੋਂ ਛੇਤੀ ਪਤਾ ਲੱਗ ਜਾਂਦਾ।
ਆਪ ਨੂੰ ਨਹੀਂ ਪਤਾ ਜਿਹਾ ਲੱਗਦਾ ਇੱਥੇ ਫਿਰਦਿਆਂ ਨੂੰ।
ਹਾਂ, ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ। ਮਿਹਨਤ ਬਹੁਤ ਲੱਗ ਗਈ ਇਹ ਤੇ,
ਹੈ।
ਅੱਠ ਨੌ ਦਿਨ ਹੋ ਗਏ ਤੇ ਹਜੇ ਨਿਬੜਿਆ ਨਹੀਂ ਕੰਮ।
ਹਾਂ,
ਬਾਕੀ ਇੱਧਰ ਨੀਆਂ ਦਾ ਕੰਮ ਚੱਲੀ ਜਾਂਦਾ ਆਪਣਾ, ਤੇ ਇਹ ਵੀ ਬਸ ਬਾਬਾ ਕਿਰਪਾ ਕਰੇ ਖਿੱਚਦੇ ਆ ਜਲਦ ਕੋਈ। ਤੇ ਕਾਰਨਰ ਅਸੀਂ ਲੈ ਕੇ ਆਏ ਦੋ ਤਰ੍ਹਾਂ ਦੇ, ਇੱਕ ਆਹ ਵਾਲਾ ਇੱਕ ਆਹ ਵਾਲਾ। ਇਹਨਾਂ 'ਚੋਂ ਦੇਖਾਂਗੇ ਵੀ ਕਿਹੜਾ ਸਹੀ ਰਹਿੰਦਾ, ਆਹ ਵਧੀਆ ਲੱਗੂ ਕਿ ਆਹ ਲੱਗੂ।
ਇਹ ਔਰਤ ਮੈਨੂੰ ਲੱਗ ਗਿਆ ਪਤਾ ਵੀ ਇਹਦੇ ਕੁੰਡੀ ਕਾਹ ਤੋਂ ਪਾਈ ਐ ਇੱਥੇ ਟ੍ਰੇਲ ਦੇ, ਇਹ ਐ ਰੱਖਣ ਨੂੰ ਆ। ਹਾਂ, ਲੱਗ ਗਿਆ ਲੱਗ ਗਿਆ ਲੱਗ ਗਿਆ।
ਹਾਂ, ਫੀਤੇ ਵਾਂਗੂ।
ਹਾਂ, ਮੈਂ ਉੱਥੇ ਟੰਗਦਾ
ਤੇ ਆਹ ਚੀਜ਼ਾਂ ਦੇਖੋ ਤੁਸੀਂ, ਇਹਨਾਂ ਚੀਜ਼ਾਂ 'ਤੇ ਸਾਡੀ ਬਹੁਤ ਮਿਹਨਤ ਹੋਈ ਆ। ਇਹ ਜਿਹੜੀਆਂ ਪਾਈਪਾਂ ਦੀ ਵੇਸਟਿੰਗ ਆ ਲੋਹੇ ਦੀ, ਜਿਹੜੀਆਂ ਆਹ ਪਾਈਪਾਂ ਨਾ ਆਹ ਵਾਲੀਆਂ, ਇਹਨਾਂ ਦੀਆਂ ਅਸੀਂ ਦੋ ਦੋ ਡਿਗਰੀਆਂ ਕੀਤੀਆਂ ਹੋਈਆਂ, ਉੱਪਰਲੀ ਦੀ ਅਲੱਗ, ਥੱਲੇ ਵਾਲੀ ਦੀ ਅਲੱਗ, ਉਹਦੀ ਅਲੱਗ, ਉਹਦੀ ਅਲੱਗ। ਤੇ ਬਹੁਤ ਜ਼ਿਆਦਾ ਮਿਹਨਤ ਹੋਈ ਸਾਡੀ ਇਹ ਚੀਜ਼ 'ਤੇ। ਅਸੀਂ ਮੈਂ ਤਾਂ ਸੋਚਦਾ ਸੀਗਾ ਕਿ ਦੋਵਾਂ ਦਿਨਾਂ 'ਚ ਕੰਪਲੀਟ ਹੋ ਜੂ, ਬਾਈ ਹਫ਼ਤੇ ਦਾ ਟਾਰਗੇਟ ਕਹਿੰਦਾ ਸੀ, ਪਰ ਦਿਨ ਕਾਫੀ ਹੋ ਚੁੱਕੇ ਅੱਜ।
ਲਓ ਜੀ, ਉੱਪਰਲਾ ਤਕਰੀਬਨ ਤਕਰੀਬਨ ਸਾਡਾ ਕੰਪਲੀਟ ਹੋ ਗਿਆ ਤੇ ਥੱਲੇ ਵਾਲਾ ਰਹਿ ਗਿਆ। ਬਾਕੀ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ ਹੋਰ ਅਜੇ।
ਆਹ ਬਣ ਗਿਆ ਨਾ ਹੁਣ, ਸੋਹਣਾ ਲੱਗਣ ਲੱਗ ਗਿਆ ਨਾ।
ਅੱਗੇ ਇੱਕ ਦੂਜੇ ਉੱਤੇ ਸੀਗਾ।
ਹਾਂ, ਹੁਣ ਇੰਨੇ ਕੁ ਦੇ ਨਾਲ ਹੀ ਨਾ ਜੱਚ ਗਿਆ ਕੰਮ। ਹੁਣ ਜ਼ਿਆਦਾ ਮੈਨੂੰ ਗ੍ਰਾਈਂਡਰ ਚਲਾਵੇ ਚੱਲ ਪੂ ਉੱਤੇ
ਹਾਂਜੀ ਹਾਂ, ਕੱਲ ਵੀ ਚਲਾਇਆ ਹੀ ਸੀ।
ਤਕੜਾ।
ਲਾਈਟ ਜਾ ਵੜੀ, ਇਹਨੇ ਟਾਈਮ ਪਾਸ ਕਰਾਇਆ।
ਇਹ ਆਪਣਾ ਕੀ ਆ, ਮਿਨੀ ਜਨਰੇਟਰ।
ਮਿੰਨੀ ਜਨਰੇਟਰ ਉਹਦੇ ਕੀ ਕਹਿੰਦਾ ਪਲੰਬਰ ਵਾਲਾ, ਲਾਈਟ ਜਾ ਵੜੀ।
ਹਾਂ
ਮੈਂ ਕਿਹਾ ਬਾਈ ਇਨਵਰਟਰ ਤੇ ਚਲਾ ਦਿੰਨਾ।
ਹਾਂ
ਉਹ ਜਾ ਨਾ, ਇਨਵਰਟਰਾਂ ਇਨਵਰਟਰਾਂ ਤੇ ਨਹੀਂ ਚਲਾਉਣਾ, ਜੋ ਲਿਆ ਗਏ ਇਹ ਰਸਤਾ ਕੋਲ।
ਹਾਂ,
ਮੁੜ ਕੇ ਆਂਦਾ ਯਾਰ ਆਹ ਤਾਂ ਚੀਜ਼ ਹੀ ਘੈਂਟ ਆਂਦਾ।
ਆਈ ਨਹੀਂ ਪੁੱਛਿਆ ਬੈਟਰੀ ਕਿੱਥੇ ਇਹਦੀ?
ਪੁੱਛਦਾ ਸੀਗਾ, ਕਹਿੰਦਾ ਯਾਰ ਨਹੀਂ ਬੈਟਰਾਂ ਬੂਟਰਾਂ ਤਾਂ ਲੱਗਾ ਨਹੀਂ ਇਹਦੇ ਨਾਲ।
ਇਹ ਤਾਂ ਬੰਦਾ ਪਹਿਲਾਂ ਪੁੱਛਦਾ ਕਿ ਹਵਾ ਚੋਂ ਬਿਜਲੀ ਲੈ ਕੇ ਫ੍ਰੀ એનર્ਜੀ ਵਾਲਾ ਇਹ ਸਾਡਾ।
ਹਾਂ, ਫ੍ਰੀ એનર્ਜੀ ਵਾਲਾ ਜਿਹੜਾ ਚਾਚੇ ਬਲਦੇਵ ਨੇ ਤਿਆਰ ਕਰਕੇ ਦਿੱਤਾ ਉਹ ਆ ਇਹ।
ਆਹੋ,
ਦਸਤਾਨੇ ਵਿਖਾਏ, ਦੂਜਾ ਪਾਸਾ ਵੀ ਕਰਿਓ ਇਸ ਹਿਸਾਬ ਦਾ।
ਕੀ ਹਿਸਾਬ ਦੇ ਆ
ਇਹ ਕਿਹਨਾਂ ਨੇ ਕੀਤੇ ਆ?
ਇਹਨਾਂ ਨੇ ਭਰਾਵਾ ਹੱਥ ਖਾ ਗਏ ਮੇਰੇ ਤਾਂ। ਫਰਿੰਗ ਆ ਵੇਖੀ, ਫਿੰਗਰ ਪ੍ਰਿੰਟ ਵੀ ਉੱਡ ਗਏ, ਫਿੰਗਰ ਪ੍ਰਿੰਟ। ਜੇ ਮੈਨੂੰ ਗੂਠਾ ਲਾਉਣਾ ਪੈ ਗਿਆ ਉੱਥੇ ਫਿਰ
ਇੱਕ ਲਾਉਣਾ ਵੀ ਅੰਗੂਠਾ ਹੀ ਆਉਂਦਾ ਕਿ ਪੰਜਾ ਲਾਉਣਾ ਆਉਂਦਾ?
ਦੋਨੇ ਗੂਠੇ ਵਾਲੇ ਹੀ ਆਪਾਂ ਤਾਂ ਅਨਪੜ੍ਹ ਗੂਠਾ ਛਾਪ।
ਤੇ ਆਪਾਂ ਪਹੁੰਚ ਗਏ ਬਾਈ ਕੋਲ। ਝੌਂਪੜੀ ਆਪਣੀ ਕੰਪਲੀਟ ਹੋ ਗਈ, ਬਸ ਕਾਰਨਰ ਰਹਿ ਗਈ। ਬਾਕੀ ਬਾਈ ਤੋਂ ਲੈਣੇ ਜਾਣਕਾਰੀ। ਬਈ ਇਹ ਕੀ ਕਰ ਰਹੇ ਹੁਣ?
ਇੱਥੋਂ ਤਾਂ ਵੇਖਣ ਨੂੰ ਪਤਾ ਲੱਗ ਗਿਆ ਐ ਜੇ ਤਾਂ ਪੰਗੇ ਆ ਜੇ ਲੱਗੇ ਤੁੱਕਾ ਤੁੱਕਾ ਪੰਗੇ ਨਹੀਂ ਤੁੱਕਾ ਲੱਗ ਗਿਆ ਤਾਂ ਠੀਕ ਆ।
ਜੇ ਜੇ ਨਾ ਲੱਗਾ ਤਾਂ ਠੀਕ ਆ।
ਇੰਗਲੈਂਡ ਦੇ ਐਨਕਾਂ, ਯੂਕੇ ਦੇ ਐਨਕਾਂ,
ਹਾਂ,
ਅੱਜ ਤਾਂ ਮੈਂ ਐਨਕਾਂ ਹੀ ਵਿਖਾਊਂ, ਅੱਜ ਤਾਂ ਐਨਕਾਂ ਹੀ ਵਿਖਾਊਂ।
ਫੰਕਸ਼ਨ ਵੀ ਇਹ 'ਚ ਹੈਗੇ ਆ, ਫੀਚਰ।
ਆ ਵੇ ਫੀਚਰ, ਇਹ ਵੱਡਾ ਕਰ ਲਓ, ਛੋਟਾ ਕਰ ਲਓ, ਠੀਕ ਹੈ, ਐਂ ਕਰ ਲਓ, ਐਂ ਕਰ ਲਓ।
ਹਾਂ, ਲਿਖਿਆ ਕਿੱਥੇ ਯੂਕੇ ਬਈ ਇਹਦੇ?
ਆਵੇ ਯਾਰ, ਲੈ ਦੱਸ ਸਵੈਸ ਵਨ ਯਾਰ, ਲੈ ਦੱਸ ਮਾਡਲ ਨੰਬਰ ਦੇ ਮੋਟਾ ਮੋਟਾ ਲਿਖਿਆ।
ਹਾਂ ਬਈ, ਹਾਂ ਨਹੀਂ ਠੀਕ ਹੈ ਯਾਰ।
ਆਹ ਵੇਖੀ ਲੈ, ਆਹ ਨੱਕ ਜੇ ਤੇ ਲਾਉਣ ਵਾਲਾ ਪੋਲਾ ਪੋਲਾ। ਇੱਥੇ ਤਾਂ ਕੋਡਿੰਗ ਕੀਤੀ ਆ ਸਵੈਸ ਵਨ ਦੀ, ਵੇਖ ਤੂੰ ਸ਼ਾਇਦ ਦੀਦੀ ਹੈ ਕਿ ਨਹੀਂ ਦੀਦੀ ਹੈ ਨਾ।
ਹਾਂ ਦੀਦੀ ਆ ਬਈ, ਥੋੜੀ ਥੋੜੀ ਦੀਦੀ ਆ।
ਸੇਫਟੀ ਫਸਟ।
ਹਾਂ ਜ਼ਰੂਰੀ ਆ।
ਉਹਦੇ ਵੈਸੇ ਅਸੀਂ ਉਹਦੇ ਸ਼ੈੱਡ ਪਾ ਲਿਆ, ਅੱਜ ਸਾਡੇ ਕੋਲ ਐਨਕਾਂ ਆ ਗਈਆਂ, ਅੱਜ ਸੇਫ
ਹਾਂ, ਜਦੋਂ ਸਾਰਾ ਨਿਬੜ ਗਿਆ ਬਸ ਸਾਡਾ ਲਾਸਟ ਦਿਨ ਆ।
ਅੱਜ ਸੇਫਟੀ ਫਸਟ ਹੋ ਗਈ।
ਲਾਸਟ ਦਿਨ ਹੋ ਸਕਦਾ ਕਿ
ਹਾਂ, ਦਸਤਾਨੇ ਵੀ ਲਿਆ ਕੇ ਦਿੱਤੇ ਆ ਬੰਦਿਆਂ ਨੇ।
ਬਹੁਤ ਵਧੀਆ ਯਾਰ ਦਸਤਾਨੇ ਵੀ, ਕਿਉਂਕਿ ਆ ਖੁੱਬਦੀ ਬਹੁਤ ਆ। ਕੀ ਹੁਣ ਲਓ ਜੀ, ਇਹ ਅਸੀਂ ਕਾਰਨਰ ਦੇ ਥੱਲੇ ਲਾਉਣੀ ਆ।
ਅੱਜ ਆਪਾਂ ਨਿਬੇੜਦਾ ਹੀ ਕੰਮ ਕਿ
ਹਾਂ, ਅੱਜ ਤਾਂ ਯਾਰ ਆਪਾਂ ਕੋਸ਼ਿਸ਼ ਕਰ ਲੂੰਗੇ ਨਿਬੇੜ ਦੀ। ਸਹੀ ਸੋਹਣਾ ਲੱਗਦਾ ਹੈ ਤਾਂ
ਹਾਂ, ਬਹੁਤ ਜ਼ਿਆਦਾ ਉੱਪਰ ਵੀ ਲੱਗੇ ਆ ਤੇ ਥੱਲੇ ਵੀ। ਵੈਸੇ ਲੱਗੇ ਹੁੰਦੇ ਨਹੀਂਗੇ, ਪਰ ਅਸੀਂ ਲਾ ਤੇ
ਗ੍ਰਾਈਂਡਰ ਤੇ
ਦੇ ਦੇਣਾ ਜੀ। ਚੱਕੋ ਜੀ। ਆਵੇਂ ਇੱਧਰ ਜਿਵੇਂ ਆਹ ਚੀਜ਼ ਹੈ ਨਾ, ਇਹ ਚੀਜ਼ ਫਿਰ ਕਵਰ ਹੋ ਜਾਊਗੀ ਇਹਦੇ ਨਾਲ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਾਡੀ ਮਿਹਨਤ ਤੁਹਾਨੂੰ ਕਿਵੇਂ ਦੀ ਲੱਗੀ, ਕਿਉਂਕਿ ਸਾਨੂੰ ਅੱਜ ਪੰਦਰਵਾਂ ਸੋਲ੍ਹਵਾਂ ਦਿਨ ਆ ਤੇ ਪ੍ਰੋਪਰ ਵੀਡੀਓ ਵੀ ਆਪਾਂ ਚੈਨਲ ਤੇ ਪਾਵਾਂਗੇ ਬਾਈ ਵਾਲੇ ਤੇ, ਹਨਾ, ਸੇਵਕ ਸਿੰਘ ਦੇ ਤੇ, ਤੇ ਹਿੰਦੀ ਦੇ ਵਿੱਚ ਆਊਗੀ ਮਿਸਟਰ ਸੇਵਕ ਮਕੈਨੀਕਲ ਤੇ। ਤੇ ਜਿਹੜਾ ਵੀਡੀਓ ਦੇ ਵਿੱਚ ਕਿੰਨਾ ਖਰਚਾ, ਕੀ ਕੀ ਇਹਦਾ ਸਾਈਜ਼ ਰੱਖਿਆ ਸੀ, ਕਿੰਨਾ ਲੋਹਾ ਲੱਗਾ, ਇਹ ਸਾਰਾ ਬਾਈ ਦੀ ਜਿਹੜਾ ਵੀਡੀਓ ਆਊਗੀ ਉਹਦੇ ਉੱਪਰ ਹੀ ਆ, ਕਿਉਂਕਿ ਆਪਾਂ ਨੂੰ ਇਹਦੇ ਬਾਰੇ ਇੱਕ ਪਰਸੈਂਟ ਵੀ ਨਹੀਂ ਪਤਾ। ਸਿਰਫ ਆਪਾਂ ਹੈਲਪ ਹੋ ਜਾਊ ਬਾਈ ਦੇ ਨਾਲ ਹੋਣੀ ਆ, ਤੇ ਤਾਂ ਕਰਕੇ।
ਹੈਗੀ ਆ ਐ ਤਾਂ ਵੀ ਮੈਂ ਫਿਰ ਲਾਉਣ ਦਿੰਦਾ
ਲਓ ਜੀ, ਝੌਂਪੜੀ ਸਾਡੀ ਹੋ ਗਈ ਤਿਆਰ।
ਫਿਰ ਫੋਨ ਆਉਣ ਲੱਗ ਪਿਆ, ਉਹੀ ਬਣੇਗਾ।
ਤੇ ਅੱਜ ਅਸੀਂ ਇੱਟਾਂ ਵਾਲੇ ਮਿਸਤਰੀ ਸੱਦੇ, ਤਾਂ ਕੰਮ ਚੱਲ ਪਿਆ। ਧੁੱਪ ਵੀ ਚੰਗੀ ਲੱਗੀ ਅੱਜ।
ਅੱਜ ਤਾਂ ਬਈ ਨਜ਼ਾਰਾ ਆ ਗਿਆ ਧੁੱਪ ਦਾ।
ਹੋਰ ਅੱਜ ਟਾਈਮ ਨਾਲ ਹੀ ਨਿਕਲ ਆਈ।
ਹਾਂ ਗੋਲੇ, ਹਾਂ ਕਾਹ ਤੇ ਪੈਸਾ ਇਹਦੀ ਪਰ।
ਯਾਰ ਆਹ ਕਾਹੇ ਦੀ ਛਤਰੀ ਪੈ ਸਕਦੀ ਐ ਹਨਾ? ਕਾਹੇ ਤੇ ਵੀ ਕੋਈ ਚੀਜ਼ ਨੂੰ ਢੱਕਣਾ ਉੱਤੇ ਪਾ ਸਕਦੇ, ਐਂ ਪਾ ਸਕਦੇ ਆ।
ਹਾਂ ਬਾਈ, ਬੋਰਡ ਤੇ ਹੀ ਪਾਓ ਪਹਿਲਾਂ ਤਾਂ, ਭਿੱਜੀ ਜਾਂਦਾ ਰਹਿੰਦਾ ਰੋਜ਼ ਹੀ।
ਹਜੇ ਆਪਣੇ ਕੋਲ ਦੋ ਵੱਜਣਗੀਆਂ, ਐਂ ਪਾ ਸਕਦੇ ਆ। ਲੈ
ਹਾਂ, ਵਧੀਆ ਬਣ ਜੂ ਨਾ, ਵਧੀਆ ਬਣ ਜੂ।
ਹੈ ਇੰਨੀ ਵਧੀਆ ਚੀਜ਼ ਆ, ਕਾਹਨੂੰ ਸਿੱਟਦੀ ਯਾਰ ਮਹਿੰਗੇ ਪਰ
ਇਹਨੂੰ ਕਹਿੰਦਾ ਮੈਂ ਸ਼ਾਮ ਦੀ ਸਫਾਈ ਕਰਦਾ।
ਆਹ ਦਸਤਾਨਾ ਵੱਜਦੀ ਗ੍ਰਾਈਂਡਰ ਨੂੰ ਨਹੀਂ ਕੋ ਵੱਜਦਾ ਜਮਾਂ। ਕੱਲ ਮੈਂ ਪੰਗੇ ਲੈ ਕੇ ਵੇਂਦਾ ਸੀ ਕਿ ਗ੍ਰਾਈਂਡਰ ਨਹੀਂ ਛੱਡਦਾ ਸੋਨੀ, ਤੈਨੂੰ ਤਾਂ ਵਾਹ ਪਤਾ।
ਹਾਂ।
ਬਹੁਤ ਬਹੁਤ ਵਧੀਆ ਨਾ।
ਹਾਂ ਲਿਆ। ਹਾਂ,
ਆ ਬਈ ਕੰਤਰਾ ਕੁੰਤਰਾ ਆਪਦੀਆਂ ਚੰਗੀ ਤਰ੍ਹਾਂ ਇਕੱਠੀਆਂ ਕਰ ਲਿਓ।
ਕਿਹੜੇ ਬਈ ਸਮੁੰਦਰੀ ਜਹਾਜ਼ਾਂ ਦਾ ਮਿਲਦੇ ਆ?
ਹਾਂ
ਸਮੁੰਦਰੀ ਜਹਾਜ਼ਾਂ ਦੇ ਤਲਵੰਡੀਓਂ ਮਿਲਦੇ ਆ।
ਠੀਕ ਹੈ ਬਈ।
ਹੂੰ
ਆ ਉੱਥੇ ਹੀ ਨਾ ਵਾਜੇ ਬਾਪੂ ਦੇ ਕੰਤਰ ਕੁੰਤਰ ਉਹਨਾਂ ਬਚਾ ਰੱਖਿਓ।
ਸਾਡਾ ਠੇਕੇਦਾਰ ਡਾਊਨ ਟੂ ਅਰਥ ਬੰਦਾ, ਡਾਊਨ ਟੂ ਅਰਥ ਬੰਦਾ ਠੇਕੇਦਾਰ।
ਹੋਰ ਕੀ ਹੈ? ਭੈਣ ਚੋ ਕੱਲ ਟਰਾਲੇ ਹੁਣ ਤਾਂ ਛੱਕੀ ਕਰਾਤਾ ਯਾਰ।
ਕੱਲ ਵਾਲੇ ਨੇ
ਹੋਰ ਬੰਦਾ ਨੀਂਦ ਹੀ ਬਹੁਤ ਆਈ ਰਾਤ।
ਕੀ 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 ਹੋ ਗਿਆ?
ਮੈਂ ਤਾਂ ਛੱਕੀ ਕਰਾਤਾ।
ਵਾਕਿਆ ਗੱਲ ਸਹੀ ਉਹਦੀ ਹੈ। ਵਾਕਿਆ ਵੀ ਇੱਕ ਗੱਲ ਕਹਿੰਦਾ, ਇੱਕ ਪਾਸੇ ਹੀ ਫੇਰ ਆਵਾਂਗੇ ਇਹਨੂੰ ਕਹਿੰਦਾ ਕਹਿੰਦਾ ਸਾਡਾ ਤਾਂ ਨਿੱਤ ਦਾ ਕੰਮ ਆ।
ਉਹ ਵੀ ਸ਼ੱਕੀ ਹੋ ਗਿਆ ਸੀ।
ਸਾਰੇ ਸ਼ੱਕੀ ਹੋ ਗਏ ਸੀ ਭਰਾਵਾ, ਉਹ ਵੀ ਸ਼ੱਕੀ ਹੋ ਗਏ ਫਿਰਦੇ।
ਮੈਂ ਤਾਂ ਬਈ ਹਜੇ ਆਪਣਾ ਕੁਛ ਨਹੀਂ ਵਿਗੜਿਆ।
ਬਹੁਤ ਫਾਇਦੇ ਚ ਰਹੇ।
ਸਹੀ ਗੱਲ ਆ।
ਬਈ ਜੇ ਇੱਥੇ ਲੈ ਜਾਂਦਾ ਨਾ ਤੇ
ਸਾਰੇ ਬਾਈ ਮੈਂ ਦੱਸਿਆ ਬਾਰਾਂ ਗਿਆਰਾਂ ਬਾਰਾਂ ਵੱਜਣੇ
ਤਾਂ ਆ ਲਾ ਵੀ ਬਾਰਾਂ ਵਜੇ ਉਹਨੇ ਰੇਤਾ ਲੈਣ ਆ ਜਾਣਾ ਸੀ।
ਜੱਬੀ ਜਾਣੇ।
ਉਹ ਆਇਆ ਫੋਨ ਇਹਦਾ?
ਹਾਂ, ਕਹਿੰਦਾ ਖੱਡੇ ਚ
ਚੱਲ ਸ਼ੁਕਰ ਆ ਜੀ, ਬਸ ਚੱਲ ਆ ਗਿਆ। ਫਿਰ ਆਪਾਂ ਉੱਥੇ
ਆ ਫਿਰ ਦੋ ਹੋਰ ਨੂੰ ਨਾਨਕ ਵੀ ਅੱਗੇ ਨਾਲੋਂ ਮੋਤੀ ਲਿਆਈ ਘਰੇ ਆਈ।
ਕਿਵੇਂ ਬਣੀ ਸਾਡੀ ਝੌਂਪੜੀ?
ਮੈਂ ਕਿਹਾ ਜਿਵੇਂ ਕਹਿਣਾ ਇੱਕ ਬ੍ਰੇਕ ਹੋ ਗਈ।
ਬਹੁਤ ਖਰਾਬ ਹੈ।
ਦੀਦੀ ਦੂਰੋਂ।
ਕਹਿੰਦਾ ਨਹੀਂ ਯਾਰ, ਉਹਨੂੰ ਤਾਂ ਕਿਹਾ ਵਾ।
ਅੱਜ ਬਾਬਾ ਮਿਹਰ ਕਰੇ ਨਵੇੜ ਦਾਂਗੇ, ਅੱਜ ਨਹੀਂ ਛੱਡਦੇ। ਠੀਕ ਹੈ।
ਅੱਜ ਕਾਹਦਾ ਨਿਬੜਨਾ ਯਾਰ, ਅੱਜ ਮੰਨੂ ਆਣ ਕਹਿੰਦਾ ਪਰੇ ਹੋਇਓ ਬਈ ਇਹ ਗਿੱਲਾ
ਲੈ ਤੇ ਆਪਾਂ ਤਾਂ ਕੰਮ ਹੀ ਕਰਨਾ ਬਈ ਘੋੜੀ ਪਾਸੇ ਲਾ ਕੇ।
ਉਧਰ ਲੱਗਣਾ ਹੀ ਨਹੀਂ,
ਆਹੋ।
ਹੈਂ
ਨਹੀਂ ਲੱਗਣਾ।
ਲੈ ਯਾਰ ਬਾਅਦ ਹੀ ਮਹੀਨਾ ਪੂਰਾ ਕਰਾਉਣਾ ਸਾਡਾ, ਗੱਲ ਹੋਰ ਕੋਈ ਨਹੀਂ।
ਓਏ ਇੱਕ ਕੋ ਹੋਣਾ ਬਈ।
ਕੱਲ ਨੂੰ ਬਾਈ ਨੇ ਮੇਰੇ ਨਾਲ ਜਾਣਾ, ਨੌ ਤਰੀਕ ਆ।
ਕੱਲ ਨੂੰ ਮੈਂ ਮਿਲ ਜਾਣਾ, ਫਿਰ ਮੇਲਾ ਚੱਲ ਪੈਣਾ ਮਾਘੀ ਵਾਲਾ।
ਹਾਂ ਫੇਰ ਮੇਲਾ ਮਾਘੀ ਦਾ ਮੇਲਾ ਚੱਲ ਪੈਣਾ, ਮਾਘੀ ਦੇ ਮੇਲੇ ਤੇ ਮਿਲਾਂਗੇ ਫੇਰ ਤਾਂ।
ਨਾਲੇ ਗੋਲੇ ਫਿਰਦੇ ਟਾਂਗੀ ਵਾਂਗੂ ਹਨਾ ਵੀ।
ਵੇਖਣਾ ਮੇਲਾ ਮਾਲੀ ਵਾਲਾ, ਮਾਘੀ ਵਾਲਾ।
ਇਹ ਮੰਗ ਚੌਦਾਂ ਤਰੀਕ ਨੂੰ ਜਾਣਾ,
ਇਹ ਸੁੱਖ ਸੁੱਖੀ ਇਹਨੇ ਤਾਂ
ਤੇਰਾਂ
ਜਾਣਾ ਤਾਂ ਚੱਲ ਵੜਦੇ ਆਪਾਂ।
ਚੌਦਾਂ
ਤੇਰਾਂ।
ਸੁੱਖ ਸੁੱਖੀ ਤੂੰ ਮਾਘੀ ਦੇ ਮੇਲੇ ਤੇ
ਕੁੱਤਾ ਲੈ ਕੇ
ਨਹੀਂ, ਕੁੱਤਾ ਲੈ ਕੇ ਆਉਣਾ।
ਹੈ ਕੁੱਤਾ ਲੈ ਕੇ ਆਉਣਾ
ਯਾਰ ਚੱਲ, ਤੈਨੂੰ ਦਵਾ ਕੇ ਲਿਆਵਾਂ, ਪੈਸੇ ਲਾਉਣੇ ਆਪਾਂ, ਚੱਲ ਲੈ ਆਈਏ ਅੱਜ।
ਨਹੀਂ ਬੰਦੇ ਹੁਣ ਹੋ ਗਏ ਮੇਰੇ ਨਾਲ ਦਾ
ਆਵੇ ਨਵਤੇਜ ਕਹਿ ਗਿਆ।
ਮੈਂ ਤੇ ਇਹਨਾਂ ਨੂੰ ਮਾਝੀ ਤੋਂ ਲੈ ਕੇ ਆਇਆ।
ਜਾਂ ਕੜਾਈਆ ਲਿਆ ਮੈਨੂੰ ਆਪਣੇ।